ਇਹ ਕਵਿਤਾ ਡਾਕਟਰ ਦੀਦਾਰ ਸਿੰਘ ਜੀ ਦੀ ਲਿਖੀ ਹੋਈ ਹੈ, ਜੋ ਮੈਂ ਹੁਣ ਪੇਸ਼ ਕਰਨ ਜਾ ਰਹੀ ਹਾਂ। ਪ੍ਰਥਮੇ ਸ਼ਰਜ ਸ਼੍ਰੀ ਰਾਗ ਬੁਲਾਇਆ, ਅਨਹਦ ਕਿੰਗਰੀ ਸ਼੍ਰੀ ਰਾਗ ਸੁਣਾਇਆ। ਛੇ ਪਾਤਸ਼ਾਹੀਆਂ ਮਾਖਿਓ ਮਿੱਠੜਾ ਮਾਝ, ਦਿਨ ਰੈਣ ਅੰਮ੍ਰਿਤ ਚਿਮ ਚਿਮ ਵਰਸਾਇਆ। ਇਉਂ ਵਿਛੜਿਆਂ ਨੂੰ ਆਣ ਮਿਲਾਇਆ, ਟੁੱਟੀ ਡੋਰ ਗੰਢ ਮਾਝਾ ਬਖਸ਼ਾਇਆ। ਟੁੱਟੀ ਡੋਰ ਗੰਢ ਮਾਝਾ ਬਖਸ਼ਾਇਆ। ਫੇਰ ਘੱਤ ਵਹੀਰਾਂ ਖਾਲਸਾ ਲੱਖੀ ਜੰਗਲ ਵੰਜਾਇਆ। ਗੌੜੀ ਸੁਖਮਨ ਦੀ ਪੌੜੀ ਚੜ੍ਹ ਆਇਆ, ਬਾਵਨ ਅੱਖਰੀ ਦੇਵ ਦੇਵਨਾਗਰੀ ਅਨੁਰਾਗ ਚਿਤਾਇਆ। ਸੋਦਰ ਆਸਾ ਸੋ ਪੁਰਖ ਨਿਰੰਜਨ ਰਹਿਰਾਸ ਸੁਣਾਇਆ। ਬਾਬੇ ਪੱਟੀ ਲਿਖ ਪੈਂਤੀ ਵਾਲਾ ਕਾਇਦਾ ਪੜਾਇਆ। ਮਾਤਾ ਕੀ ਆਸੀਸ ਵਿੱਚ ਗੁਜਰੀ ਪੂਤ ਵਰਸਾਇਆ। ਦੇਵ ਗੰਧਾਰੀ ਸਰਮਖੰਡ ਜਾ ਪਹੁੰਚਾਇਆ। ਸੁਣ ਵਡਭਾਗੀਆਂ ਬਿਹਾਗੜਿਆ, ਭਾਈ ਮਰਦਾਨੇ ਜੋ ਤੰਤ ਵਜਾਇਆ। ਗਾ ਘੋੜੀਆਂ ਤੇ ਅਲਾਹਣੀਆਂ ਸਿਰੰਦਾ ਸਾਲਾਹਿਆ। ਇਉਂ ਜਗਤ ਜਲੰਦੇ ਨੂੰ ਸੀਤ ਲਾਇਆ। ਗੁਰਸਿੱਖ ਵੰਸੀ ਪਰਮਹੰਸ ਵਡਹੰਸ ਬਣਾਇਆ। ਸੋਰਠ ਦੇਸ ਜਾ ਬਾਬੇ ਮਨਹਾਲੀ ਕਿਰਸਾਨੀ ਦਾ ਢੰਗ ਸਿਖਾਇਆ। ਕੋਟਾਂ ਨੂੰ ਲਖਪਤ ਬਣਾਇਆ, ਕੋਟਾਂ ਨੂੰ ਲਖਪਤ ਬਣਾਇਆ। ਜਗਨਨਾਥਪੁਰੀ ਜਾ ਬਾਬੇ ਆਰਤ ਮੰਗਲ ਗਾਇਆ। ਧੰਨ ਗੁਰੂ ਨਾਨਕ ਧੰਨ ਸ੍ਰੀ ਆਇਆ, ਗਗਨ ਮੰਡਲ ਉਜਾਰੋ ਦੀਪਕ ਜਗਮਗਾਇਆ। ਹਰਸਿਓ ਜੋੜਨ ਜੋਤ ਸ੍ਰੀ ਪ੍ਰਗਟਾਇਆ, ਪ੍ਰਥਮੇ ਸ਼ਰਜ ਸ੍ਰੀ ਰਾਗ ਬੁਲਾਇਆ। ਏਕਾ ਜੋਤ ਦਾ ਸਰੂਪ ਸਜਾਇਆ, ਹੋਈ ਏਕਾਦਸ ਜੈਤ ਸ੍ਰੀ ਗਾਇਆ। ਸਤਿਗੁਰ ਵਿਸਮਾਦੀ ਸਰਣ ਵਿੱਚ ਢੋਡੀ ਗਾਇਆ, ਐਸੋ ਰੂੜੋ ਐਸਾ ਰੂੜੋ ਗੂੜਾ ਰੰਗ ਚੜਾਇਆ। ਬੈਰਾੜੀ ਸੰਤ ਜਨਾ ਮਿਲ ਹਰ ਜਸ ਗਾਇਆ, ਤੇਰਾ ਤੇਰਾ ਬੈਰਾਗ ਘੜੀ ਘੜੀ ਆਇਆ। ਭਾਈ ਲਾਲੋ ਏਦਾਂ ਬਾਬਾ ਨਾਨਕ ਪਾਇਆ, ਅਹਿਮਦਾਬਾਦ ਤਿਲੰਗ ਚ ਗਾਇਆ। ਖਸਮ ਕੀ ਬਾਣੀ ਬਾਬੇ ਫੁਰਮਾਇਆ, ਸੂਹੀ ਸੂਹਬ ਸੂਹਵੀ ਰੰਗ ਰਤਾਇਆ। ਸੋਲਾਂ ਕਲਾਂ ਸੰਪੂਰਨ ਬਿਲਾਵਲ ਮੰਗਲ ਗਾਇਆ। ਗੁਰੂ ਗੁਰੂ ਗੁਰ ਕਰਮਨ ਗੋਂਡ ਗੁੰਦਾਇਆ, ਦਖਣੀ ਓੰਕਾਰ ਪਾਂਡਿਆਂ ਤੇ ਗੋਸ਼ਟ ਕਰ ਸਿੱਧਾ ਸਮਝਾਇਆ। ਆਨੰਦ ਆਨੰਦ RAM ਕਲੀ ਮੌਲਾਇਆ, ਨਟ ਨਟ ਨਾਰਾਇਣ ਇਉਂ ਬਾਜੀ ਪਾਇਆ। ਨਿਹਾਲ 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 ਹੋ ਸੋਢੀ ਪਾਤਸ਼ਾਹ ਪੜਤਾਲ ਚ ਗਾਇਆ। ਮਾਲੀ ਗੌੜਾ ਨਾਮੇ ਗਾਇਆ, ਮਧੁਰ ਮਧੁਰ RAM ਬੇਨ ਸੁਣਾਇਆ। ਸੁੱਤਾ ਮਾਝਾ ਆਣ ਜਗਾਇਆ, ਸਭੈ ਘਟ RAM ਬੋਲੇ ਰਾਮਾ ਬੋਲੇ, ਦਸ ਦਸ ਪੌੜੀ ਇਉਂ ਚੜ੍ਹਦਾ ਆਇਆ।
ਬਾਬੇ ਐਸੀ ਜੀਵਨ ਪਦਵੀ ਪਾਈ, ਕੋਈ ਆਖੈ ਪੂਤਨਾ ਕੋ ਕਹੈ ਬੈਤਾਲਾ। ਮਾਰੂ ਭੌਜਲੋਂ ਸੰਤ ਸੰਗ ਉਠਾਲਾ, ਤੁਖਾਰੀ ਕਨਹੁ ਸਜੇ ਹਿਮਾਲਾ। ਮਾਝੇ ਵੱਲ ਇਹ ਘੱਲਦਾ ਪਾਲਾ, ਬਾਰਹ ਮਾਹ ਰੁੱਤ ਬਣੇ ਸਿਆਲਾ। ਬਿਰਹਾ ਦੇਸ ਵਿਦੇਸ਼ਾਂ ਵਾਲਾ, ਰੁਦਰ ਧਿਆਨ ਜਪ ਕੇਦਾਰਾ ਮਾਲਾ। ਭੈਰੋ ਅੰਮ੍ਰਿਤ ਵੇਲੇ ਮਨ ਪੀ ਪਿਆਲਾ, ਅੜਸਠ ਤੀਰਥ ਕਰ ਨਾਮ ਵਾਲਾ। ਸਦ ਬਸੰਤ ਉਡੰਤ ਭਇਆ ਪਾਲਾ, ਸਾਰੰਗ ਨੱਚਦਾ ਸਾਰੰਗ ਕੂਕੇ। ਮੇਘ ਮਲਾਰਾਂ ਦਰਵ ਤੇ ਸੂਕੇ। ਕਾਨੜਾ ਬੁਝਾਵੇ ਤਾਤ ਪਰਾਈ, ਕੀਰਤ ਪ੍ਰਭ ਕੀ ਕਿਰਤਮ ਗਾਈ। ਕਲਿਆਣ ਹੋ ਗਿਆ ਸਹਿਜ ਸੁਭਾਈ, ਪ੍ਰਭਾਤੀ ਉਠ ਗੁਰਬਾਣੀ ਗਾਈ। ਸਚ ਨਾਮ ਕਰਤਾਰੈ ਵਡਿਆਈ, ਜੈ ਜੈਵੰਤੀ ਧੁਨ ਵਜਾਈ। ਮੁੰਦਾਵਣੀ ਖੁੱਲੀ ਆ ਬਾਬੇ ਬਕਾਲੇ, ਗੁਰੂ ਲਾਧੋ ਰੇ ਗੁਰੂ ਲਾਧੋ ਰੇ ਸੁਣ ਲਿਓ ਸਬਾਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।